ਇਸ ਸਥਾਨ ਤੇ ਗੁਰੂ ਤੇਗ ਬਹਾਦਰ ਸਾਹਿਬ ਦੋ ਵਾਰ ਆਉਂਦੇ ਨੇ। ਇਸ ਜਗ੍ਹਾ ਦਾ ਨਾਮ ਪਹਿਲਾਂ ਸੈਫਾਬਾਦ ਹੁੰਦਾ ਸੀ। ਪਹਿਲੀ ਵਾਰ ਜਦੋਂ ਆਉਂਦੇ ਨੇ ਤਾਂ ਮਾਤਾ ਨਾਨਕੀ ਜੀ ਦੇ ਨਾਲ ਤੇ ਮਹਿਲ ਮਾਤਾ ਗੁਜਰੀ ਜੀ ਨਾਲ ਹੁੰਦੇ ਨੇ। 300 ਸਿੰਘ ਹੁੰਦੇ ਨੇ, ਭਾਈ ਕਿਰਪਾਲ ਚੰਦ ਜੀ ਵੀ ਨਾਲ ਹੁੰਦੇ ਨੇ। ਇੱਥੇ ਇੱਕ ਮੁਸਲਿਮ ਸੈਫ ਖਾਨ ਰਹਿੰਦੇ ਸੀਗੇ, ਬਹੁਤ ਅਮੀਰ ਤੇ ਬਹੁਤ ਇੱਜ਼ਤਦਾਰ ਮੁਸਲਿਮ। ਹੁਣ ਜਦੋਂ ਇੱਥੇ ਗੱਲ ਆ ਜਾਂਦੀ ਹੈ ਵੀ ਸਿੱਖਾਂ ਦਾ ਮੁਗਲਾਂ ਨਾਲ ਰੌਲਾ, ਸਿੱਖਾਂ ਦਾ ਕਿਸੇ ਨਾਲ ਰੌਲਾ ਨਹੀਂ ਸੀਗਾ। ਬਹੁਤ ਮੁਗਲ ਗੁਰੂ ਘਰ ਦੇ ਸੇਵਾਦਾਰ ਰਹੇ ਨੇ, ਬਹੁਤ ਹਿੰਦੂ ਗੁਰੂ ਘਰ ਦੇ ਸੇਵਾਦਾਰ ਰਹੇ ਨੇ, ਸਿੱਖ ਤਾਂ ਰਹੇ ਨੇ। ਤਾਂ ਸਿੱਖ ਧਰਮ ਦਾ ਜਾਂ ਸਿੱਖ ਗੁਰੂਆਂ ਦਾ ਕਦੇ ਵੀ ਕਿਸੇ ਧਰਮ ਨਾਲ ਕੋਈ ਵੈਰ ਵਿਰੋਧ ਨਹੀਂ ਰਿਹਾ। ਇਨਸਾਨਾਂ ਨਾਲ ਜ਼ਰੂਰ ਰਿਹਾ ਹੈ, ਸੋਚ ਨਾਲ ਜ਼ਰੂਰ ਰਿਹਾ ਹੈ। ਜਦ ਗੁਰੂ ਤੇਗ ਬਹਾਦਰ ਸਾਹਿਬ ਇੱਥੇ ਆਉਂਦੇ ਨੇ ਤਾਂ ਇੱਥੇ ਪੰਚਵਟੀ ਬਾਗ ਹੁੰਦਾ ਸੀਗਾ ਇੱਕ। ਸੈਫ ਖਾਨ ਗੁਰੂ ਸਾਹਿਬ ਨੂੰ ਬੇਨਤੀ ਕਰਦੇ ਨੇ ਕਿ ਮੈਂ ਪਰਿਵਾਰ ਸਮੇਤ ਤੁਹਾਡੀ ਸੇਵਾ ਕਰਨਾ ਚਾਹੁੰਦਾ ਹਾਂ। ਸੇਵਾ ਭਾਵਨਾ ਦੇਖੋ ਤੁਸੀਂ ਇੱਥੇ ਕਿ ਗੁਰੂ ਸਾਹਿਬ ਨੂੰ ਸੈਫ ਖਾਨ ਨੇ ਘੋੜੇ ਤੋਂ ਥੱਲੇ ਵੀ ਨਹੀਂ ਉਤਰਨ ਦਿੱਤਾ। ਉਹਨਾਂ ਦੀ ਰਬਾਬ ਫੜ ਕੇ ਉਹ ਆਪ ਲੈ ਕੇ ਗਏ ਮਹਿਲਾਂ ਤੱਕ। ਮਾਤਾ ਗੁਜਰੀ ਤੇ ਮਾਤਾ ਨਾਨਕੀ ਜੀ ਨੂੰ ਇੱਥੇ ਉਹਨਾਂ ਦੀ ਇੱਕ ਮਸੀਤ ਹੁੰਦੀ ਸੀ, ਕਿਉਂਕਿ ਮੁਸਲਿਮ ਭਾਈਚਾਰੇ ਨਾਲ ਸੰਬੰਧਿਤ ਸੀਗੇ, ਤੇ ਸੈਫ ਖਾਨ ਦੀ ਬੇਗਮ ਨੇ ਮਾਤਾ ਗੁਜਰ ਕੌਰ ਤੇ ਮਾਤਾ ਨਾਨਕੀ ਦੀ ਸੇਵਾ ਕੀਤੀ। ਤਾਂ ਗੁਰੂ ਸਾਹਿਬ ਇੱਥੇ 9 ਦਿਨ ਰੁਕੇ। 9 ਦਿਨ ਰੁਕ ਕੇ ਸਿੱਖੀ ਦਾ ਪ੍ਰਚਾਰ ਕੀਤਾ। ਜਿਵੇਂ ਆਪਾਂ ਜਾਣਦੇ ਹਾਂ ਕਿ ਗੁਰੂ ਨਾਨਕ ਦੇਵ ਜੀ ਨੇ ਉਦਾਸੀਆਂ ਕੀਤੀਆਂ ਤੇ ਗੁਰੂ ਤੇਗ ਬਹਾਦਰ ਜੀ ਉਸ ਤੋਂ ਬਾਅਦ ਦੂਸਰੇ ਸਿੱਖ ਗੁਰੂ ਹੋਏ ਨੇ ਜਿਨ੍ਹਾਂ ਨੇ ਉਦਾਸੀਆਂ ਕੀਤੀਆਂ ਨੇ। ਇਹਦੇ ਬਾਰੇ ਆਪਾਂ ਇੱਕ ਅਲੱਗ ਤੋਂ ਵੀਡੀਓ ਬਣਾਵਾਂਗੇ। ਹੁਣ ਗੱਲ ਆਉਣੀ ਆ ਕਿ ਗੁਰੂ ਸਾਹਿਬ ਸਿੱਖੀ ਦਾ ਪ੍ਰਚਾਰ ਕਰਦੇ ਹੋਏ ਇੱਥੇ ਆਏ ਤੇ ਇੱਥੇ 9 ਦਿਨ ਰੁਕਦੇ ਨੇ। ਤੇ ਦੂਸਰੀ ਵਾਰ ਗੁਰੂ ਤੇਗ ਬਹਾਦਰ ਸਾਹਿਬ ਇੱਥੇ ਕਦੋਂ ਆਉਂਦੇ ਨੇ? ਜਦੋਂ ਕਸ਼ਮੀਰੀ ਪੰਡਤਾਂ ਦੀ ਪੁਕਾਰ ਤੇ ਗੁਰੂ ਸਾਹਿਬ ਨੇ ਸ਼ਹਾਦਤ ਦੇਣ ਦਾ ਫੈਸਲਾ ਕੀਤਾ, ਦਿੱਲੀ ਨੂੰ ਜਾਂਦੇ ਹੋਏ ਉਹ ਕਈ ਜਗ੍ਹਾ ਰੁਕਦੇ ਨੇ। ਤਾਂ ਦੂਸਰੀ ਵਾਰ ਗੁਰੂ ਤੇਗ ਬਹਾਦਰ ਸਾਹਿਬ ਦਿੱਲੀ ਨੂੰ ਜਾਂਦੇ ਹੋਏ, ਸ਼ਹਾਦਤ ਦੇਣ ਜਾਂਦੇ ਹੋਏ ਇਸ ਜਗ੍ਹਾ ਰੁਕਦੇ ਨੇ। ਸੈਫਾਬਾਦ ਇਹਦਾ ਨਾਮ ਸੀਗਾ। ਬਾਅਦ ਚੋਂ 18ਵੀਂ ਸਦੀ 'ਚ ਰਾਜਾ ਕਰਨ ਸਿੰਘ ਨੇ ਇੱਥੇ ਇੱਕ ਕਿਲ੍ਹਾ ਬਣਵਾਇਆ ਗੁਰੂ ਸਾਹਿਬ ਦੀ ਯਾਦ 'ਚ ਤੇ ਇਸ ਜਗ੍ਹਾ ਦਾ ਨਾਮ ਸੈਫਾਬਾਦ ਤੋਂ ਬਦਲ ਕੇ ਗੁਰੂ ਤੇਗ ਬਹਾਦਰ ਜੀ ਦੇ ਨਾਮ ਤੇ ਬਹਾਦਰਗੜ੍ਹ ਰੱਖ ਦਿੱਤਾ। ਗੁਰੂ ਸਾਹਿਬ ਫਿਰ ਇੱਥੋਂ ਆਗਰੇ ਜਾਂਦੇ ਨੇ, ਆਗਰੇ ਫਿਰ ਗ੍ਰਿਫਤਾਰੀ ਦਿੰਦੇ ਨੇ ਤੇ ਦਿੱਲੀ ਉਹਨਾਂ ਸਾਹਮਣੇ ਤਿੰਨ ਸ਼ਰਤਾਂ ਰੱਖੀਆਂ ਜਾਂਦੀਆਂ ਨੇ ਕਿ ਜਾਂ ਤਾਂ ਤੁਸੀਂ ਕਰਾਮਾਤ ਦਿਖਾਓ, ਜਾਂ ਤੁਸੀਂ ਇਸਲਾਮ ਕਬੂਲ ਕਰ ਲਓ, ਜਾਂ ਤੁਸੀਂ ਸ਼ਹਾਦਤ ਲਈ ਤਿਆਰ ਹੋ ਜਾਓ। ਗੁਰੂ ਸਾਹਿਬ ਨੂੰ ਇੱਕ ਸਕਿੰਟ ਨਹੀਂ ਲੱਗਦਾ ਹੈ ਤੇ ਉਹ ਸ਼ਹਾਦਤ ਦਾ ਰਾਹ ਚੁਣਦੇ ਨੇ। ਤਿਲਕ ਜੰਜੂ ਦੇ ਰਾਖੇ ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ, ਉਹਨਾਂ ਦੀ ਸ਼ਹਾਦਤ ਸਾਹਮਣੇ ਸਾਡਾ ਸਿਰ ਝੁਕਦਾ ਹੈ ਤੇ ਉਹਨਾਂ ਦੀ ਸ਼ਹਾਦਤ ਨੂੰ ਕੋਟਨ ਕੋਟੀ ਪ੍ਰਣਾਮ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇਗ ਬਹਾਦਰ ਸਿਮਰਿਐ ਘਰ ਨਉ ਨਿਧਿ ਆਵੈ ਧਾਇ, ਸਭ ਥਾਈ ਹੋਏ ਸਹਾਇ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਚਰਨ ਛੋਹ ਪ੍ਰਾਪਤ ਧਰਤੀ ਗੁਰਦੁਆਰਾ ਸ੍ਰੀ ਬਹਾਦਰਗੜ੍ਹ ਸਾਹਿਬ, ਜਿੱਥੇ ਕਿ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਦੇ ਮੁਬਾਰਕ ਚਰਨ ਦੋ ਵਾਰ ਪਏ।
ਜਦੋਂ ਸਤਿਗੁਰੂ ਜੀ ਸ੍ਰੀ ਅਨੰਦਪੁਰ ਸਾਹਿਬ ਨਗਰ ਵਸਾ ਕਰਕੇ ਪੂਰਬ ਦੀ ਯਾਤਰਾ ਦੌਰਾਨ ਸਤਿਗੁਰੂ ਜੀ ਇਸ ਸਥਾਨ ਤੇ ਪੰਚਵਟੀ ਬਾਗ ਦੇ ਵਿੱਚ ਮਹਾਰਾਜ ਆਣ ਕੇ ਬਿਰਾਜਮਾਨ ਹੋਏ। ਇੱਥੋਂ ਦਾ ਨਵਾਬ ਸੈਫ ਖਾਨ, ਉਹਨੂੰ ਜਦੋਂ ਪਤਾ ਲੱਗਿਆ, ਮਹਾਰਾਜ ਜੀਆਂ ਨੂੰ ਬੜੀ ਭਾਵਨਾ ਦੇ ਨਾਲ ਆਪਣੇ ਮਹਿਲਾਂ ਵਿੱਚ ਲੈ ਕਰਕੇ ਗਿਆ। 9 ਦਿਨ ਸਤਿਗੁਰੂ ਜੀ ਉਸ ਵੇਲੇ ਇਸ ਸਥਾਨ ਤੇ ਬਿਰਾਜਮਾਨ ਰਹੇ। ਉਸ ਵੇਲੇ ਮਹਾਰਾਜ ਜੀਆਂ ਦੇ ਨਾਲ ਸਤਿਗੁਰੂ ਜੀ ਦੇ ਮਹਿਲ ਮਾਤਾ ਗੁਜਰੀ ਜੀ, ਮਹਾਰਾਜ ਜੀਆਂ ਦੇ ਮਾਤਾ ਜੀ ਮਾਤਾ ਨਾਨਕੀ ਜੀ, 300 ਸਿੱਖਾਂ ਦਾ ਜਥਾ ਉਸ ਵੇਲੇ ਗੁਰੂ ਸਾਹਿਬ ਜੀ ਦੇ ਨਾਲ ਸੀ। ਫਿਰ ਜਦੋਂ ਦੂਸਰੀ ਵਾਰ ਮਹਾਰਾਜ ਜੀ ਕਸ਼ਮੀਰੀ ਪੰਡਤਾਂ ਦੀ ਪੁਕਾਰ ਸੁਣ ਕਰਕੇ ਅਨੰਦਪੁਰ ਸਾਹਿਬ ਤੋਂ ਸ਼ਹਾਦਤ ਦੇਣ ਵਾਸਤੇ ਸਤਿਗੁਰੂ ਜੀ ਚੱਲੇ, ਉਦੋਂ ਫਿਰ ਮਹਾਰਾਜ ਜੀ ਇੱਥੇ ਜਦੋਂ ਆ ਕੇ ਬਿਰਾਜਮਾਨ ਹੋਏ, ਫਿਰ ਸੰਗਤਾਂ ਨੇ ਕਿਹਾ, ਮਹਾਰਾਜ ਵੀ ਹੁਣ ਬਰਸਾਤਾਂ ਦਾ ਮੌਸਮ ਜਿਹੜਾ ਉਹ ਸ਼ੁਰੂ ਹੋ ਜਾਣਾ ਹੈ, ਕਿਰਪਾ ਕਰਕੇ ਆਪ ਜੀ ਉਹ ਜਿਹੜਾ ਚਮਾਸੇ ਦਾ ਸਮਾਂ ਇੱਥੇ ਹੀ ਕੱਟੋ। ਸੰਗਤਾਂ ਦੇ ਪ੍ਰੇਮ ਵਸ ਹੋ ਕੇ ਫਿਰ ਮਹਾਰਾਜ ਸਾਰਾ ਚਮਾਸਾ 3 ਮਹੀਨੇ 2 ਦਿਨ ਦਾ ਸਮਾਂ ਸਤਿਗੁਰੂ ਜੀ ਇਸ ਸਥਾਨ ਤੇ ਰਹੇ। ਇਲਾਕੇ ਦੀਆਂ ਸੰਗਤਾਂ ਨੂੰ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਨਾਮ ਨਾਲ ਜੋੜਿਆ। ਨਵਾਬ ਸੈਫਦੀਨ ਨੇ ਬੜੀ ਭਾਵਨਾ ਦੇ ਨਾਲ ਸਤਿਗੁਰਾਂ ਦੀ ਸੇਵਾ ਕੀਤੀ ਔਰ ਇੱਥੇ ਵਿਸ਼ੇਸ਼ ਤੌਰ ਤੇ ਮਹਾਰਾਜੀਆਂ ਦਾ ਉਹ ਆਗਮਨ ਦਿਹਾੜਾ ਜਦੋਂ ਸਤਿਗੁਰੂ ਜੀ ਅਨੰਦਪੁਰ ਸਾਹਿਬ ਤੋਂ ਚੱਲੇ, 16 ਹਾੜ ਨੂੰ ਇਸ ਸਥਾਨ ਤੇ ਮਹਾਰਾਜ ਆ ਕੇ ਬਿਰਾਜਮਾਨ ਹੋਏ। 16 ਹਾੜ ਦਾ ਦਿਨ ਵੱਡੇ ਪੱਧਰ ਤੇ ਮਨਾਇਆ ਜਾਂਦਾ ਹੈ। ਵਿਸਾਖੀ ਦਾ ਦਿਹਾੜਾ ਜਿਹੜਾ ਹੈ ਉਹ ਵੀ ਇਸ ਸਥਾਨ ਤੇ ਦੋ ਜਿਹੜੇ ਸਮਾਗਮ ਨੇ ਬੜੇ ਵੱਡੇ ਪੱਧਰ ਤੇ ਮਨਾਏ ਜਾਂਦੇ ਨੇ। ਦੂਰੋਂ ਦੂਰੋਂ ਆ ਕੇ ਸੰਗਤਾਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਦੇ ਪਾਵਨ ਦਰ ਤੇ ਹਾਜ਼ਰੀਆਂ ਭਰਦੀਆਂ ਨੇ। ਪਹਿਲਾਂ ਇਹ ਜਿਹੜਾ ਅਸਥਾਨ ਸੀ ਸੈਫਾਬਾਦ ਦੇ ਨਾਮ ਕਰਕੇ ਪ੍ਰਸਿੱਧ ਸੀ। ਨਵਾਬ ਸੈਫਦੀਨ ਇੱਥੋਂ ਦਾ ਹੀ ਨਵਾਬ ਸੀ। ਜਦੋਂ ਮਹਾਰਾਜਾ ਕਰਮ ਸਿੰਘ ਨੇ ਫਿਰ ਇਹ ਜਗ੍ਹਾ ਸੈਫਦੀਨ ਦੇ ਪਰਿਵਾਰ ਕੋਲੋਂ ਲਈ, ਫਿਰ ਉਸ ਸਥਾਨ ਤੇ ਅੱਜ ਕੱਲ੍ਹ ਕਿਲ੍ਹਾ ਬਣਿਆ ਹੋਇਆ। 8 ਸਾਲ ਇਹ ਕਿਲ੍ਹਾ ਬਣਾਉਣ ਨੂੰ ਲੱਗੇ। 18ਵੀਂ ਸਦੀ ਦੇ ਵਿੱਚ 1823 ਦੇ ਤਕਰੀਬਨ ਇਹ ਕਿਲ੍ਹਾ ਆਰੰਭ ਹੋਇਆ। 8 ਸਾਲ ਬਾਅਦ ਕਿਲ੍ਹਾ ਜਦੋਂ ਬਣ ਕੇ ਤਿਆਰ ਹੋਇਆ ਤੋ ਮਹਾਰਾਜਾ ਕਰਮ ਸਿੰਘ ਨੇ ਇਸ ਸਥਾਨ ਦਾ ਨਾਮ ਬਦਲ ਕੇ ਫਿਰ ਸੈਫਾਬਾਦ ਤੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨਾਮ ਤੇ ਬਹਾਦਰਗੜ੍ਹ ਨਾਮ ਰੱਖਿਆ ਇਸ ਸਥਾਨ ਦਾ। ਇਹਦੇ ਗੁਰਦੁਆਰਾ ਸਾਹਿਬ ਦੇ ਸਾਹਮਣੇ ਇੱਕ ਅਸਥਾਨ ਬਣਿਆ ਹੋਇਆ ਬਾਬਾ ਦੂਧਾਧਾਰੀ ਜੀ ਦਾ। ਜਦੋਂ ਸਤਿਗੁਰੂ ਜੀ ਇਸ ਸਥਾਨ ਤੇ ਰਹਿ ਕੇ ਗਏ, ਜਦੋਂ ਸਿੱਖਾਂ ਦਾ ਦੌਰ ਰਿਹਾ, ਜੰਗਾਂ ਯੁੱਧਾਂ ਦਾ ਸਮਾਂ ਸੀ, ਗੁਰੂ ਕਾ ਖਾਲਸਾ ਤੁਰਕ ਰਾਜ ਦੇ ਨਾਲ, ਮੁਗਲਾਂ ਦੇ ਨਾਲ ਲੜਦਾ ਰਿਹਾ, ਉਦੋਂ ਗੁਰੂ ਘਰਾਂ ਦਾ ਜਿਹੜਾ ਪ੍ਰਬੰਧ ਸੀ ਉਦਾਸੀ ਸੰਪਰਦਾਵਾਂ ਕਰਦੀਆਂ। ਉਦਾਸੀ ਸੰਪਰਦਾ ਦੇ ਵਿੱਚੋਂ ਹੀ ਬਾਬਾ ਦੂਧਾਧਾਰੀ ਜੀ ਇਸ ਸਥਾਨ ਤੇ ਮਹਾਰਾਜ ਜੀਆਂ ਦੇ ਪਾਵਨ ਸਥਾਨ ਦੀ ਸੇਵਾ ਕਰਦੇ ਹੁੰਦੇ ਸੀ ਔਰ ਉਹਨਾਂ ਨੇ ਫਿਰ ਇੱਥੇ ਹੀ ਸਰੀਰ ਆਪਣਾ ਜਿਹੜਾ ਸੀ ਉਹ ਛੱਡਿਆ। ਉਹਨਾਂ ਦੀ ਯਾਦ ਦੇ ਵਿੱਚ ਸਾਹਮਣੇ ਜਿਹੜਾ ਅਸਥਾਨ ਬਣਿਆ ਹੋਇਆ ਬਾਬਾ ਦੂਧਾਧਾਰੀ ਜੀ ਦੇ ਨਾਮ ਕਰਕੇ ਜਾਣਿਆ ਜਾਂਦਾ, ਪ੍ਰਸਿੱਧ ਹੈ ਔਰ ਸੰਗਤਾਂ ਇਸ ਸਥਾਨ ਤੇ ਵੀ ਬੜੀ ਭਾਵਨਾ ਨਾਲ ਆਉਂਦੀਆਂ, ਮੱਥਾ ਟੇਕਦੀਆਂ ਨੇ, ਗੁਰੂ ਕੇ ਦਰ ਦੀਆਂ ਹਾਜ਼ਰੀਆਂ ਭਰਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।